ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਕੀਕਤ ਦੇ ਨੇੜੇ, ਜਿਸ ਨੂੰ ਲਿਖਿਆ ਹੈ ਲਾਭ ਸਿੰਘ ਸ਼ੇਰਗਿੱਲ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਦਿਨ ਮੈਂ ਪਿੰਡ ਦੀ ਸੱਥ ਕੋਲ ਦੀ ਲੰਘ ਰਿਹਾ ਸੀ। ਸੱਥ ਵਿੱਚ ਇੱਕ ਵੱਡਾ ਸਾਰਾ, ਬੜੀ ਸੰਘਣੀ ਅਤੇ ਠੰਡੀ ਛਾਂ ਵਾਲਾ ਬੋਹੜ ਸੀ। ਸ਼ਾਇਦ ਅੱਜ ਤੋਂ ਕਈ ਦਹਾਕੇ ਪਹਿਲਾਂ ਇਹ ਬੋਹੜ ਦਾ ਬੂਟਾ ਕਿਸੇ ਭਲੇ ਪੁਰਸ਼ ਨੇ ਲਾਇਆ ਹੋਵੇ ਜਾਂ ਆਪੇ ਹੀ ਉੱਗਿਆ ਹੋਵੇ, ਜੋ ਅੱਜ ਵੱਡਾ ਦਰਖਤ ਬਣ ਕੇ ਸਾਰਿਆਂ ਦੇ ਤਨ ਮਨ ਨੂੰ ਠੰਡਕ ਪਹੁੰਚਾ ਰਿਹਾ ਸੀ। ਲੰਘਦਾ ਹੋਇਆ ਮੈਂ ਬੋਹੜ ਦੀ ਠੰਡੀ ਛਾਂ ਹੇਠ ਕੁਝ ਦਮ ਲੈਣ ਅਤੇ ਆਰਾਮ ਕਰਨ ਲਈ ਰੁਕ ਗਿਆ। ਥੜ੍ਹੇ ਤੇ ਕੁਝ ਬਜ਼ੁਰਗ ਅਤੇ ਨੌਜਵਾਨ ਤਾਸ਼ ਖੇਡ ਰਹੇ ਸਨ ਅਤੇ ਇੱਕ ਦੂਜੇ ਨੂੰ ਮਜ਼ਾਕ ਕਰ ਰਹੇ ਸਨ। ਉਹਨਾਂ ਤੋਂ ਥੋੜ੍ਹੀ ਦੂਰ ਤੇ ਦੋ ਅੱਧਖੜ ਉਮਰ ਦੇ ਆਦਮੀ ਆਪਸ ਵਿੱਚ ਗੱਲਾਂ ਕਰ ਰਹੇ ਸਨ। ਮੈਂ ਉਹਨਾਂ ਨੂੰ ਹਾਲ ਚਾਲ ਪੁੱਛ ਕੇ ਥੱਕਿਆ ਹੋਣ ਕਾਰਨ ਕੋਲ ਹੀ ਥੜ੍ਹੇ ਤੇ ਲੇਟ ਗਿਆ। ਉਹਨਾਂ ਦੀਆਂ ਗੱਲਾਂ ਮੇਰੇ ਕੰਨੀਂ ਪੈ ਰਹੀਆਂ ਸਨ। ਗੱਲਾਂ ਕੁਝ ਦਿਲਚਸਪ ਲੱਗੀਆਂ ਅਤੇ ਮੈਂ ਅੱਖਾਂ ਮੀਚ ਕੇ ਧਿਆਨ ਨਾਲ ਕੰਨ ਉੱਧਰ ਕਰਕੇ ਗੱਲਾਂ ਸੁਣਨ ਲੱਗ ਪਿਆ। ਉਹਨਾਂ ਵਿੱਚੋਂ ਇੱਕ ਨੇ ਕਿਹਾ, "ਮੈਨੂੰ ਤਾਂ ਤਾਰਾ ਸਿਆਂ ਐਂ ਲੱਗਦਾ ਹੈ ਜਿਵੇਂ ਹੁਣ ਦੇ ਜਵਾਕਾਂ ਵਿੱਚ ਲਿਆਕਤ, ਸ਼ਰਮ ਨਾਂ ਦੀ ਕੋਈ ਚੀਜ਼ ਬਚੀ ਨਹੀਂ।" ਬਿਲਕੁਲ ਸਹੀ ਕਿਹਾ ਧਰਮ ਸਿਆਂ। ਜਦੋਂ ਸਕੂਲੇ ਭੇਜਦੇ ਹਾਂ ਤਾਂ ਉੱਥੇ ਪੜ੍ਹਦੇ ਨੇ, ਨਾ ਘਰ ਆ ਕੇ ਕੋਈ ਕਿਤਾਬ ਚੱਕਦੇ ਨੇ। ਉਹਨਾਂ ਨੂੰ ਘਰ ਵਿੱਚ ਨਾ ਮਾਪਿਆਂ ਦਾ ਡਰ ਹੈ, ਨਾ ਉਹ ਸਕੂਲ ਵਿੱਚ ਮਾਸਟਰਾਂ ਤੋਂ ਡਰਦੇ ਨੇ। ਜਦੋਂ ਦੋਨੋਂ ਪਾਸਿਓਂ ਡਰ ਅਤੇ ਸ਼ਰਮ ਚੱਕੀ ਜਾਵੇ ਤਾਂ ਵਿਗੜਨ ਨੂੰ ਦੇਰ ਨਹੀਂ ਲੱਗਦੀ। ਮੈਂ ਵੀ ਇਸ ਤਜਰਬੇ ਵਿੱਚੋਂ ਲੰਘਦਾ ਹੋਣ ਕਰਕੇ ਉਹਨਾਂ ਦੀ ਚਿੰਤਾ ਨੂੰ ਚੰਗੀ ਤਰ੍ਹਾਂ ਮਹਿਸੂਸ ਕਰ ਰਿਹਾ ਸੀ। ਤਾਰਾ ਸਿਉਂ ਨੇ ਆਪਣਾ ਬੋਲਣਾ ਜਾਰੀ ਰੱਖਿਆ, "ਇਹਦੇ ਵਿੱਚ ਮੈਨੂੰ ਲੱਗਦਾ ਹੈ ਮਾਪਿਆਂ ਅਤੇ ਅਧਿਆਪਕਾਂ ਦੋਨਾਂ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਜ਼ਰੂਰ ਹੈ।" "ਉਹ ਕਿਵੇਂ?" ਧਰਮ ਸਿਉਂ ਬੋਲਿਆ। "ਹੁਣ ਰੋਜ਼ ਅਸੀਂ ਦੇਖਦੇ ਹੀ ਹਾਂ, ਘਰਾਂ ਵਿੱਚ ਲੜਾਈ ਪੜਾਈ, ਗਾਲੀ ਗਲੋਚ, ਨਸ਼ਾ ਪੱਤਾ ਜਿਵੇਂ ਆਮ ਹੀ ਹੋ ਗਿਆ ਹੈ, ਕਿਉਂਕਿ ਵੱਧ ਸਮਾਂ ਤਾਂ ਬੱਚੇ ਘਰ ਵਿੱਚ ਹੀ ਰਹਿੰਦੇ ਨੇ। ਜਦੋਂ ਆਥਣੇ ਪਿਓ ਦਾਰੂ ਪੀ ਕੇ ਆਵੇ ਤਾਂ ਘਰ ਵਿੱਚ ਕੁੱਟਮਾਰ ਹੋਵੇ। ਬੱਚੇ ਇਹ ਸਾਰਾ ਕੁਝ ਦੇਖਦੇ ਹੀ ਨੇ। ਪਹਿਲਾਂ ਵੱਡੇ ਪਰਿਵਾਰਾਂ ਵਿੱਚ ਸਾਰੇ ਇਕੱਠੇ ਹੁੰਦੇ ਸਨ। ਛੋਟੇ ਵੱਡਿਆਂ ਤੋਂ ਡਰਦੇ ਵੀ ਸੀ ਅਤੇ ਸ਼ਰਮ ਵੀ ਮੰਨਦੇ ਸੀ। ਪਰ ਹੁਣ ਪਰਿਵਾਰ ਛੋਟੇ ਹੋ ਗਏ, ਨਾ ਕੋਈ ਚੰਗੀ ਗੱਲ ਸਿਖਾਉਣ ਵਾਲਾ ਹੈ, ਉੱਪਰੋਂ ਇਹ ਮੋਬਾਈਲ ਫੋਨਾਂ ਨੇ ਸਭ ਦਾ ਬੇੜਾ ਵੀ ਗਰਕ ਕਰ ਦਿੱਤਾ।
ਇਸ ਤੋਂ ਚੰਗੀ ਗੱਲ ਤਾਂ ਭਾਵੇਂ ਹੀ ਕੋਈ ਦੇਖਦਾ ਸੁਣਦਾ ਹੋਵੇ। ਲੜਾਈ ਭੜਾਈ, ਦੂਸ਼ਣਬਾਜ਼ੀ, ਗੁੰਮਰਾਹ ਕਰਨ ਵਾਲੀਆਂ ਗੱਲਾਂ ਜ਼ਿਆਦਾ ਦੇਖੀਆਂ ਜਾਂਦੀਆਂ ਨੇ, ਜੋ ਕੁਰਾਹੇ ਪਾਉਣ ਦਾ ਕੰਮ ਵੀ ਕਰਦੀਆਂ ਨੇ। ਗੱਲ ਤਾਂ ਤੇਰੀ ਸਹੀ ਐ ਧਰਮ ਸਿਉਂ। ਜਿਵੇਂ ਕੁਝ ਸੋਚਣ ਲੱਗਿਆ ਤਾਂ ਫਿਰ ਉਹ ਬੋਲਿਆ, ਨਾ, ਇਹ ਸਕੂਲਾਂ ਵਾਲਿਆਂ ਦਾ ਵੀ ਤਾਂ ਕੋਈ ਫਰਜ਼ ਬਣਦਾ ਹੈ ਬਈ ਜਵਾਕਾਂ ਨੂੰ ਚੰਗੀਆਂ ਗੱਲਾਂ ਸਿਖਾਉਣ ਤੇ ਮਾੜੀਆਂ ਤੋਂ ਦੂਰ ਰਹਿਣ ਦੀ ਸਿੱਖਿਆ ਦੇਣ। ਧਰਮ ਸਿਉਂ ਦੀ ਗੱਲ ਵਿੱਚ ਰੋਸ ਅਤੇ ਚਿੰਤਾ ਸੀ। ਹਾਂ, ਉਹ ਆਪਣਾ ਕੰਮ ਕਰਦੇ ਤਾਂ ਨੇ, ਪਰ ਕੁਝ। ਪਰ ਕੁਝ ਕੀ? ਧਰਮ ਸਿਉਂ ਨੇ ਪੁੱਛਿਆ। ਤਾਰਾ ਸਿਉਂ ਨੇ ਕਿਹਾ, ਲੈ ਸੁਣ, ਇੱਕ ਦਿਨ ਮੈਂ ਜਿੰਦਰ ਕੇ ਘਰੇ ਗਿਆ। ਉਹ ਮੈਂਸ ਨੂੰ ਸੰਨੀ ਰਲਾ ਰਿਹਾ ਸੀ। ਉਹਦੀ ਕੁੜੀ ਨੇ ਮੇਰੇ ਬੈਠਣ ਲਈ ਮੰਜਾ ਡਾਹ ਦਿੱਤਾ ਤੇ ਮੈਂ ਸੁਤੇ ਸੁਭਾਅ ਉਸਨੂੰ ਪੁੱਛ ਲਿਆ, ਭਾਈ, ਗੁੱਡੀ ਕਿਹੜੀ ਜਮਾਤ ਵਿੱਚ ਪੜ੍ਹਦੀ ਐ? ਤਾਇਆ, 12ਵੀਂ 'ਚ। ਫਿਰ ਕੁੜੀ ਕਹਿੰਦੀ, ਫਿਰ ਤਾਂ ਬੋਰਡ ਦੀ ਜਮਾਤ ਐ, ਵਧੀਆ ਨੰਬਰ ਲਈਂ, ਆਪਣੇ ਮਾਪਿਆਂ ਤੇ ਪਿੰਡ ਦਾ ਨਾਂ ਰੌਸ਼ਨ ਕਰੀਂ। ਮੇਰੇ ਇੰਨਾ ਕਹਿਣ ਤੇ ਕੁੜੀ ਬੋਲੀ, ਤਾਇਆ, ਕਿਹੜੇ ਨੰਬਰ? ਇੱਕ ਦੋ ਪੀਰੀਅਡ ਤਾਂ ਲੱਗਦੇ ਨੇ, ਬਾਕੀ ਤਾਂ ਲੱਗਦੇ ਹੀ ਨਹੀਂ। ਕੀ ਗੱਲ, ਮਾਸਟਰ ਪੂਰੇ ਨਹੀਂ ਹੈਗੇ? ਮੈਂ ਫਿਰ ਉਸ ਕੁੜੀ ਨੂੰ ਪੁੱਛਿਆ। ਨਾ ਤਾਇਆ, ਮਾਸਟਰ ਤਾਂ ਸਾਰੇ ਵਿਸ਼ਿਆਂ ਦੇ ਪੂਰੇ ਨੇ, ਪਰ। ਕੁੜੀ ਗੱਲ ਕਰਦੀ ਕਰਦੀ ਫਿਰ ਰੁਕ ਗਈ। ਮੈਂ ਕੁੜੀ ਦੇ ਚਿਹਰੇ ਤੇ ਉਦਾਸੀ ਦੇਖ ਕੇ ਪੁੱਛਿਆ, ਜੇ ਮਾਸਟਰ ਪੂਰੇ ਨੇ ਤਾਂ ਫਿਰ ਦਿੱਕਤ ਕੀ ਹੈ? ਕੁੜੀ ਬੋਲੀ, ਤਾਇਆ, ਜਿਹੜੇ ਸਾਡੇ ਟੀਚਰ ਨੇ ਨਾ, ਕਹਿੰਦੇ ਹੋਏ ਚੰਗਾ ਨਹੀਂ ਲੱਗਦਾ, ਕੁਝ ਵਿੱਚ ਇਹੋ ਜਿਹੇ ਨੇ ਜਿਹੜੇ ਕਦੀ ਵੀ ਜਮਾਤ ਵਿੱਚ ਨਹੀਂ ਆਉਂਦੇ, ਵਿਹਲੇ ਇੱਧਰ ਉੱਧਰ ਫਿਰ ਕੇ ਖਾ ਪੀ ਕੇ ਮੁੜ ਜਾਂਦੇ ਨੇ। ਅਸੀਂ ਸਾਰਾ ਕੁਝ ਦੇਖਦੇ ਹਾਂ, ਪਰ ਕਿਸ ਨੂੰ ਕਹੀਏ? ਸਾਨੂੰ ਤਾਂ ਡਰ ਹੈ ਕਿ ਕਿਤੇ ਅਸੀਂ ਫੇਲ ਹੀ ਨਾ ਹੋ ਜਾਈਏ। ਫੇਲ ਕਾਹਨੂੰ ਹੋਵੋਗੇ, ਤੂੰ ਤਾਂ ਪੜ੍ਹਨ ਵਿੱਚ ਹੁਸ਼ਿਆਰ ਐ। ਅੱਛਾ, ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਕਿਉਂ ਨਹੀਂ ਕਹਿੰਦੇ ਇਕੱਠੇ ਹੋ ਕੇ ਸਾਰੇ ਬੱਚੇ? ਮੈਂ ਪੁੱਛਿਆ। ਤਾਇਆ, ਅਸੀਂ ਸਾਰੀਆਂ ਕੁੜੀਆਂ ਨੇ ਕਈ ਵਾਰੀ ਕੋਸ਼ਿਸ਼ ਕੀਤੀ ਹੈ। ਜਦੋਂ ਅਸੀਂ ਦਫ਼ਤਰ ਕੋਲ ਜਾ ਕੇ ਦੇਖਦੀਆਂ ਹਾਂ ਤਾਂ ਉਹੀ ਟੀਚਰ ਅਤੇ ਪ੍ਰਿੰਸੀਪਲ ਗੱਲਾਂ ਕਰ ਰਹੇ ਤੇ ਕੁਝ ਖਾ ਪੀ ਰਹੇ ਹੁੰਦੇ ਨੇ। ਪਤਾ ਨਹੀਂ ਰੋਜ਼ ਇੰਨੀਆਂ ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਹੜੀਆਂ ਮੁੱਕਦੀਆਂ ਹੀ ਨਹੀਂ। ਇਹ ਤਾਂ ਬੜੀ ਮਾੜੀ ਗੱਲ ਹੈ। ਮੈਂ ਫਿਰ ਉਸ ਕੁੜੀ ਨੂੰ ਜਵਾਬ ਦਿੱਤਾ।
ਐਨੇ ਨੂੰ ਜਿੰਦਰ ਮੈਂਸ ਨੂੰ ਸੰਨੀ ਲਾ ਕੇ ਆ ਗਿਆ ਤੇ ਉਹ ਕੰਮ ਕਰਦਾ ਕਰਦਾ ਸ਼ਾਇਦ ਸਾਡੀਆਂ ਗੱਲਾਂ ਵੀ ਸੁਣ ਰਿਹਾ ਸੀ। ਕਹਿਣ ਲੱਗਾ, ਤਾਰਿਆ, ਸਾਡੇ ਕੋਲ ਐਨੇ ਪੈਸੇ ਵੀ ਨਹੀਂ ਕਿ ਅਸੀਂ ਆਪਣੇ ਜਵਾਕਾਂ ਨੂੰ ਟਿਊਸ਼ਨਾਂ ਤੇ ਲਾ ਦੇਈਏ। ਤਾਰਾ ਸਿਉਂ ਅਜੇ ਆਪਣੀ ਗੱਲ ਸੁਣਾ ਹੀ ਰਿਹਾ ਸੀ ਕਿ ਉਸਦਾ ਪੋਤਾ ਲਾਡੀ ਉਸ ਨੂੰ ਬੁਲਾਉਣ ਆ ਗਿਆ, ਬਾਪੂ ਆ ਜਾ, ਚਾਹ ਪੀ ਲੈ ਆ ਕੇ। ਤਾਰਾ ਸਿਉਂ ਗੱਲ ਅਧੂਰੀ ਹੀ ਛੱਡ ਕੇ ਆਪਣੇ ਪੋਤੇ ਦੇ ਨਾਲ ਘਰ ਵੱਲ ਨੂੰ ਤੁਰ ਪਿਆ। ਧਰਮ ਸਿਉਂ ਵੀ ਹੌਲੀ-ਹੌਲੀ ਉੱਠਿਆ, ਲਾਗੇ ਪਈ ਆਪਣੀ ਜੁੱਤੀ ਪਾਈ ਤੇ ਆਪਣੇ ਘਰ ਨੂੰ ਚੱਲ ਪਿਆ। ਸੱਚਮੁੱਚ ਉਹਨਾਂ ਦੀ ਗੱਲਬਾਤ ਹਕੀਕੀ ਤਸਵੀਰ ਪੇਸ਼ ਕਰ ਰਹੀ ਸੀ, ਜਿੱਥੇ ਇਹੋ ਜਿਹੇ ਬੱਚੇ ਅਤੇ ਉਹਨਾਂ ਦੇ ਆਰਥਿਕ ਪੱਖੋਂ ਕਮਜ਼ੋਰ ਮਾਪੇ ਕਿੰਨੇ ਬੇਵੱਸ ਨੇ ਅਤੇ ਦੂਜੇ ਪਾਸੇ ਸਾਡਾ ਅਧਿਆਪਕ ਵਰਗ, ਜਿਸ ਵਿੱਚ ਕੁਝ ਅਜਿਹੇ ਸੁੱਤੀ ਜ਼ਮੀਰ ਵਾਲੇ ਹੁੰਦੇ ਹਨ ਜਿਹੜੇ ਖੁਦ ਤਾਂ ਬਦਨਾਮ ਹੁੰਦੇ ਹੀ ਨੇ, ਪੂਰੇ ਅਧਿਆਪਕ ਕਿੱਤੇ ਨੂੰ ਵੀ ਬਦਨਾਮ ਕਰ ਰਹੇ ਨੇ, ਜਿਸ ਨਾਲ ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਨੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋਚਾਂ ਦਾ ਵਹਿਮ ਪਤਾ ਨਹੀਂ ਕਿੰਨੀ ਦੇਰ ਮੇਰੇ ਜ਼ਿਹਨ ਵਿੱਚ ਵਗਦਾ ਰਿਹਾ। ਹਕੀਕਤ ਦੇ ਨੇੜੇ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਨਾ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।